ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, jai sai ji ਦੀ ਮੇਰੇ ਵੱਲੋਂ ਅੱਜ ਵੀਰਵਾਰ ਦੀਆਂ ਬਹੁਤ ਬਹੁਤ ਵਧਾਈਆਂ। ਤੇ ਹੁਣ ਅਸੀਂ ਥੋੜੇ ਜਿਹੇ ਵਿਹਲੇ ਹੋਏ ਆ, ਮੈਂ ਸੋਚਿਆ ਇੱਥੇ ਬਹਿ ਕੇ ਥੋੜੀ ਜਿਹੀ ਵੀਡੀਓ ਬਣਾ ਲਵਾਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਏ। ਸਾਡਾ ਗਰੇਵਾਲ ਦੇਖ ਲਓ ਕੰਮ ਕਰਨ ਲੱਗਿਆ ਹੋਇਆ, ਉਹ ਦੇਖੋ। ਇਹ ਸੰਗਤ ਜਾਣ ਤੋਂ ਬਾਅਦ ਜਿਹੜੀ ਸਫਾਈ ਅਸੀਂ ਕਰਦੇ ਹੁੰਦੇ ਆ ਦਰਬਾਰ, ਉਹ ਸਫਾਈ ਕਰਨ ਲੱਗੇ ਹੋਏ ਨੇ ਸਾਰੇ। ਤੇ ਮੈਂ ਸੋਚਿਆ ਮੈਂ ਵੀਡੀਓ ਬਣਾ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਏ ਥੋੜੀਆਂ ਜੀਆਂ ਵੀ ਇੱਥੇ ਅਸੀਂ ਕੀ ਕੁਛ ਕਰਦੇ ਆ। ਤਾਂ ਹੁਣੀ ਸਾਰੀ ਸੰਗਤ ਗਈ ਆ, ਅਸੀਂ ਥੋੜੇ ਵਿਹਲੇ ਹੋਏ ਆ, ਤਾਂ ਮੁੰਡੇ ਉਧਰ ਸਫਾਈਆਂ ਕਰਦੇ ਨੇ ਤੇ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਹਾਂ। ਤੇ ਅੱਜ nakodar darbar ਵੀ ਕਹਿੰਦੇ ਜੰਨਤ ਪੂਰੀ ਦਰਬਾਰ ਚ ਆਈ ਹੋਈ ਸੀ ਕਿ ਪੂਰਾ ਹੀ ਬੱਦਲਾਂ ਦੇ ਨਾਲ ਘਿਰਿਆ ਪਿਆ ਸੀ ਦਰਬਾਰ। ਤੇ ਸਾਈਂ ਜੀ ਦੀ ਕਿਰਪਾ ਆ, ਸਾਈਂ ਲਾਡੀ ਸ਼ਾਹ ਸਰਕਾਰ, ਜਿਨ੍ਹਾਂ ਦੀ ਕਿਰਪਾ ਨਾਲ ਹੀ ਸਾਈਂ ਜੀ ਦੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਦਾ ਆ, ਤੁਹਾਡੀਆਂ ਗੱਲਾਂ ਮੈਂ ਤੁਹਾਡੇ ਤੱਕ ਪਹੁੰਚਾਉਂਦਾ ਆ, ਜਿੰਨੀਆਂ ਤੁਸੀਂ ਮੈਨੂੰ ਸਾਂਝੀਆਂ ਕਰਦੇ ਹੋ ਇੰਸਟਾਗ੍ਰਾਮ ਦੇ ਉੱਤੇ ਜਾਂ ਫੇਸਬੁੱਕ ਦੇ ਉੱਤੇ। ਸੋ ਅੱਜ ਵੀਰਵਾਰ ਮੈਂ ਤਾਂ ਏਦਾਂ ਮੈਂ ਕਿਹਾ ਮੈਂ ਵੀਡੀਓ ਬਣਾ ਰਿਹਾ ਕਿ ਭਾਈ ਮੈਂ ਦਿਖਾ ਦੇਵਾਂ। ਤੇ ਉਹ ਦੇਖੋ ਸਾਰੇ ਅਸੀਂ ਇੱਥੇ ਹੁੰਦੇ ਆ। ਮੈਂ ਕਿਹਾ ਗੱਲਾਂ ਬਾਤਾਂ ਕਰ ਲਈਏ ਸਾਰਿਆਂ ਨਾਲ, ਵੀ ਦੱਸ ਦਈਏ ਵੀ ਅਸੀਂ ਉਹ ਨਹੀਂ ਨਾ ਕਰਦੇ, ਅਸੀਂ ਪੁੱਛਾਂ ਪਾਛਾਂ ਵਾਲਾ ਸਿਸਟਮ ਨਹੀਂ ਹੈਗਾ ਸਾਡਾ।
ਪੁੱਛਣ ਵਾਲਾ ਕੰਮ ਨਹੀਂ ਹੈਗਾ ਸਾਡੇ ਕੋਲੇ।
ਅਸੀਂ ਏਦਾਂ ਬੈਠ ਕੇ ਕਿ ਅਸੀਂ ਪੁੱਛਾਂ ਵਾਲਾ ਸਿਸਟਮ ਸਾਡਾ ਨਹੀਂ ਹੈਗਾ। ਸਾਡੇ ਕੋਲ ਲੋਕ ਆਉਂਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਆਪਣੇ ਦਿਲ ਦੀਆਂ ਗੱਲਾਂ ਕਰਦੇ ਨੇ, ਕਿਸੇ ਨਾ ਕਿਸੇ ਵਹਿਮ ਦੇ ਵਿੱਚ ਫਸੇ ਹੋਣ ਉਹ ਸ਼ੇਅਰ ਕਰ ਲੈਂਦੇ ਨੇ। ਅਸੀਂ ਉਹਨਾਂ ਦਾ ਥੋੜਾ ਬਹੁਤਾ ਉਹਨਾਂ ਨੂੰ ਸੁਝਾਅ ਦੇ ਦਿੰਦੇ ਆ ਵੀ ਵਹਿਮ 'ਚ ਨਾ ਪਾਓ, ਐ ਨਹੀਂ ਤਾਂ ਐਂ ਕਰ ਲਓ, ਬਸ ਇਹ ਸਿਸਟਮ ਆ। ਕੋਈ ਪੁੱਛਾਂ ਵਾਲਾ ਹੈ ਨਹੀਂਗਾ ਵੀ ਭਾਈ ਤੇਰੇ ਤੇ ਕਿਸੇ ਨੇ ਆਹ ਕੀਤਾ ਕਰਾਇਆ ਤਾਂ ਤੂੰ ਆਹ ਕਰ ਲੈ। ਕਿਉਂ ਨਹੀਂ?
ਸਹੀ ਗੱਲ ਹੈ। ਕੀਤਾ ਕਰਾਇਆ ਤਾਂ ਕੁਛ ਨਹੀਂ ਹੁੰਦਾ ਯਾਰ।
ਤਾਂ ਮੈਂ ਵੀਡੀਓ ਬਣਾਈ ਅੱਜ ਵੀ ਤੁਹਾਨੂੰ ਦਿਖਾ ਰਹੀ ਆ, ਏਦਾਂ ਬੈਠੇ ਹੋਏ ਅਸੀਂ। ਆਹ ਦੇਖ ਲਓ ਪਿੱਛੇ ਉਹ ਉਧਰ ਸਾਰੇ ਹੁਣੀ ਗਏ ਨੇ ਉੱਠ ਕੇ।
ਸਾਈਜ਼ ਵਗੈਰਾ ਖੁੱਲ੍ਹੇ।
ਬੜਾ ਘੈਂਟ ਆ। ਸੋ ਮਿਲਦੇ ਆ, jai sai ji।